ਆਮ ਆਦਮੀ ਪਾਰਟੀ ਦੇ ਪੇਜ ਤੇ ਤੁਸੀਂ ਪੰਜਾਬ ਤੇ ਪੋਸਟਾਂ ਦੇਖਿਓ, ਆਮ ਆਦਮੀ ਪਾਰਟੀ ਦੀ ਟੀਮ ਵੰਡ ਰਹੀ ਹੈ ਲੰਗਰ। ਯਾਰ ਲੰਗਰ ਤਾਂ ਅਸੀਂ ਆਪੇ ਹੀ ਵੰਡੀ ਜਾਂਦੇ ਹਾਂ, ਲੰਗਰ ਵੰਡਣ ਨੂੰ ਤਾਂ ਸਾਡੇ ਕੋਲ SGPC ਹੈਗੀ ਹੈ, ਖਾਲਸਾ ਏਡ ਹੈਗੀ ਹੈ। ਮੰਤਰੀ ਹਰਜੋਤ ਸਿੰਘ ਬੈਂਸ ਦਿੰਦੇ ਸੀ, ਸਿਰ ਤੇ ਲਿਫਾਫਾ ਚੜਾਇਆ, ਕੁੜਤਾ ਲਿਬੜਿਆ। ਮੰਤਰੀਆਂ ਦਾ, ਅਫਸਰਾਂ ਦਾ ਕੰਮ ਖਾਲਿਆਂ ਚੋਂ ਗੱਟੇ ਚੱਕਣੇ, ਮਿੱਟੀਆਂ ਭਰਨੀਆਂ ਨਹੀਂ ਹੁੰਦਾ। ਜੇ ਮਿੱਟੀ ਭਰਨਾ, ਗੱਟੇ ਚੱਕਣੇ ਮੰਤਰੀਆਂ ਦਾ ਕੰਮ ਹੈ ਤਾਂ 450 500 'ਚ ਸਾਨੂੰ ਮਜ਼ਦੂਰ ਮਿਲ ਜਾਂਦਾ, ਉਹ ਵਿਚਾਰਾ ਕਰ ਦਿੰਦਾ। ਲੋਕਾਂ ਨੇ ਮੰਤਰੀ ਇਸ ਲਈ ਚੁਣੇ ਹੁੰਦੇ ਆ ਕਿ ਪ੍ਰਬੰਧ ਕਰਨ। ਕਿੰਨੀਆਂ ਜੇਸੀਬੀਆਂ ਭੇਜਤੀਆਂ ਬੰਨ੍ਹ ਬੰਨ੍ਹਣ ਵਾਸਤੇ, ਕਿੰਨਾ ਪ੍ਰਬੰਧ ਮਿੱਟੀ ਦਾ ਪ੍ਰਬੰਧ ਕਰਤਾ ਬੰਨ੍ਹ ਬੰਨ੍ਹਣ ਵਾਸਤੇ, ਕਿੱਥੋਂ ਪੱਥਰ ਆ ਗਿਆ ਪ੍ਰਬੰਧ ਬੰਨ੍ਹ ਬੰਨ੍ਹਣ ਵਾਸਤੇ। ਸਰਕਾਰ ਦਾ ਤੁਸੀਂ ਇੱਕ ਵੀ ਐਲਾਨ ਲੋਕ ਹਿੱਤ 'ਚ ਦਿਖਾ ਦਿਓ। ਸਰਕਾਰ ਇੱਕ ਸਮਾਜ ਸੇਵੀ ਸੰਸਥਾ ਦੇ ਤੌਰ ਤੇ ਵਿਚਰ ਰਹੀ ਹੈ, ਜਿਹੜੀ ਕਿ ਸਰਕਾਰ ਨੂੰ ਨਹੀਂ ਵਿਚਰਨਾ ਚਾਹੀਦਾ। ਹੜ੍ਹ ਆ ਗਏ, ਹੁਣ ਤੁਹਾਡੇ ਕੀ ਪ੍ਰਬੰਧ ਹੈ? ਤੁਸੀਂ ਬੰਨ ਸਾਰੇ ਪਾਸਿਓਂ ਖਿਲਰਿਆ ਪਿਆ, ਉਹਦੇ ਬੰਨਣ ਦਾ ਕੋਈ ਪ੍ਰਬੰਧ? ਕਿਤੇ ਮੁੱਖ ਮੰਤਰੀ ਆਏ ਹੁਣ ਕਿਹਾ ਹੋਵੇ ਕਿ 100 ਕਰੋੜ ਰੁਪਈਆ ਤੁਸੀਂ ਬੰਨ ਦੀ ਇੱਥੋਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਦਿੱਤਾ, 100 ਕਰੋੜ ਰੁਪਈਆ ਅਸੀਂ ਗੁਰਦਾਸਪੁਰ ਨੂੰ ਦਿੱਤਾ, 100 ਕਰੋੜ ਰੁਪਈਆ ਅਸੀਂ ਕਪੂਰਥਲੇ ਨੂੰ ਦਿੱਤਾ, ਕੋਈ 50 ਕਰੋੜ ਰੁਪਈਆ ਅਸੀਂ ਤਰਨਤਾਰਨ ਨੂੰ ਦਿੱਤਾ। ਕਿਸੇ ਇੱਕ ਜਗ੍ਹਾ ਵੀ ਤੁਸੀਂ ਮੈਨੂੰ ਇੱਕ ਵੀ ਐਲਾਨ ਇਹ ਸੁਣਾ ਦਿਓ। ਆਉਂਦੇ ਆ, ਫੋਟੋ ਐਂ ਕੀਤੀ, ਨਾਲ ਅਫਸਰ ਖੜੇ ਆ, ਚਲੋ ਜੀ ਚੜ੍ਹ ਗਏ ਗੱਡੀ 'ਚ, ਦੋ ਤਿੰਨ ਬਿਆਨ ਦਾਗ ਤੇ ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜੇ ਆ। ਹੜ੍ਹ ਪੀੜਤਾਂ ਦੇ ਨਾਲ ਖੜੇ ਦਾ ਕੀ ਮਤਲਬ ਹੈ? ਕੇਂਦਰ ਨੂੰ ਚਿੱਠੀ ਲਿਖਤੀ ਜੀ, ਉਹ ਵੀ ਬਹੁਤ ਦਿਨ ਬਾਅਦ, ਕਿ ਸਾਨੂੰ ਆਹ ਚੀਜ਼ਾਂ ਦਿੱਤੀਆਂ ਜਾਣ, ਅਸੀਂ ਇਹਦੇ ਲਈ ਹੈ। ਕੇਂਦਰ ਨੂੰ ਤਾਂ ਤੁਸੀਂ ਕਰ ਰਹੇ ਹੋ ਟਿੱਚਰਾਂ, ਤੁਸੀਂ ਵਿਧਾਨ ਸਭਾ 'ਚ ਖੜ੍ਹ ਕੇ ਕਿਸੇ ਨੂੰ ਤੜੀ ਪਾਰ ਕਹਿ ਦਿੰਦੇ ਹੋ, ਕਿਸੇ ਨੂੰ ਕਹਿ ਦਿੰਦੇ ਹੋ ਜੀ ਉਹ ਦੇਸ਼ਾਂ 'ਚ ਘੁੰਮਦਾ ਫਿਰਦਾ ਜਿੱਥੇ ਨਾਂ ਹੀ ਨਹੀਂ ਪਤਾ, ਉੱਥੇ ਜਹਾਜ਼ ਲੈ ਜਾਂਦਾ। ਇਸ ਤਰੀਕੇ ਦੀ ਕਮੇਡੀ ਕਰਦੇ ਤੁਸੀਂ ਰਹੇ ਹੋ। ਅੱਜ ਜਦੋਂ ਸਮੱਸਿਆ ਆ ਗਈ, ਹੁਣ ਤੁਸੀਂ ਉੱਥੇ ਮੂੰਹ ਦਿਖਾਉਣ ਜੋਗੇ ਨਹੀਂ। ਅੱਜ ਸੰਕਟ ਦਾ ਸਮਾਂ, ਤੁਸੀਂ ਉਹਨਾਂ ਨੂੰ ਵੀ ਨਾਲ ਲਓ, ਇਹਨਾਂ ਨੂੰ ਅਕਾਲੀਆਂ ਨੂੰ ਵੀ ਨਾਲ ਲਓ, ਕਾਂਗਰਸੀਆਂ ਨੂੰ ਨਾਲ ਲਓ, ਜਾਓ ਕੇਂਦਰ ਕੋਲੇ, ਨਹੀਂ ਦਿੰਦਾ ਬੈਠੋ ਬਾਹਰ 'ਚ, ਸਾਰੀਆਂ ਪਾਰਟੀਆਂ ਨੂੰ ਲੈ ਕੇ ਬੈਠੋ ਵੀ ਭਾਈ ਸਾਡਾ ਪੰਜਾਬ ਡੁੱਬ ਗਿਆ, ਇਹਦੇ ਲਈ ਕੋਈ ਹੱਲ ਕਰੋ। ਹੁਣ ਅਰਵਿੰਦ ਕੇਜਰੀਵਾਲ ਦੀ ਇੱਕ ਪੋਸਟ ਪਾਈ ਸੀ ਕਿ ਦਿੱਲੀ 'ਚ ਮੈਂ ਕਹਿਤਾ ਵਲੰਟੀਅਰਾਂ ਨੂੰ ਵੀ ਦਿੱਲੀ 'ਚੋਂ ਰਾਸ਼ਨ ਇਕੱਠਾ ਕਰਕੇ ਤੇ ਉੱਥੇ ਲੈ ਜਾਓ। ਆਪਦੀ ਜੇਬ 'ਚੋਂ ਵੀ ਤਾਂ ਕੁਛ ਖਰਚ ਲਓ। ਜੇ ਤੁਸੀਂ 50-50 ਕਰੋੜ ਰੁਪਈਆ ਬੰਗਲਿਆਂ ਤੇ ਲਾ ਸਕਦੇ ਹੋ ਜੋ ਤੁਸੀਂ ਦਿੱਲੀ ਦੇ ਵਿੱਚ ਸੀ, ਤੇ ਹੁਣ ਲਾਓ ਲੋਕਾਂ ਲਈ। ਜੋ ਤਾਂ ਪੰਜਾਬ 'ਚ ਕਿਤੇ ਨੀਂਹ ਪੱਥਰ ਰੱਖਣਾ ਤਾਂ ਪਹਿਲੇ ਨੰਬਰ ਤੇ ਫੋਟੋ ਚਾਹੀਦੀ ਹੈ ਜੀ ਅਰਵਿੰਦ ਕੇਜਰੀਵਾਲ ਦੀ। ਭਗਵੰਤ ਸਿੰਘ ਮਾਨ ਮਗਰ ਆਏ ਫਿਰਦੇ ਹੁੰਦੇ ਆ ਜਿਵੇਂ ਕੇਜਰੀਵਾਲ ਨੇ ਮੁੱਖ ਮੰਤਰੀ ਰੱਖਿਆ ਹੋਵੇ ਗੇੜੇ ਕੱਢਣ ਨੂੰ। ਇਹਨਾਂ ਦੀ MLA ਜਿਹੜੇ ਪਠਾਨ ਮਾਜਰਾ ਸਾਹਿਬ, ਉਹਨਾਂ ਨੇ ਸਵਾਲ ਉਠਾਇਆ, ਚੱਕ ਕੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਕਿਉਂ ਇਹ ਦਿੱਲੀ ਵਾਲਿਆਂ ਨੇ ਸਿਕਿਉਰਿਟੀ ਦਿੱਤੀ? MLA Punjab ਦੇ ਲੋਕਾਂ ਨੇ ਚੁਣਿਆ, MLA Punjab ਦਾ, ਜੇ ਉਹ ਪੰਜਾਬ ਦੀ ਖਾਤਰ ਮਾੜਾ ਮੋਟਾ ਬੋਲਦਾ, ਉਹ ਚੱਕ ਕੇ ਸਿਕਿਉਰਿਟੀ ਵਾਪਸ ਲੈ ਲਈ, ਉਹਦੇ ਤੇ ਚੱਕ ਕੇ ਕਾਰਵਾਈਆਂ ਦੀ ਸ਼ੁਰੂਆਤ। ਕੱਲ੍ਹ ਉਹ ਤੇ ਕੋਈ ਵਿਜੀਲੈਂਸ ਦਾ ਪਰਚਾ ਪਾ ਦੇਣਗੇ। ਇਹ ਰੇਤਾ ਚੜ੍ਹ ਗਿਆ, ਉਹਨੂੰ ਲਾਹੁਣਾ ਪੈਣਾ, ਲੋਕਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ, ਉਹ ਠੀਕ ਕਰਨੀਆਂ ਪੈਣੀਆਂ, ਲੋਕਾਂ ਦੇ ਘਰਾਂ 'ਚ ਪਾਣੀ ਫਿਰ ਗਿਆ, ਘਰ ਖਰਾਬ ਹੋ ਗਏ, ਲੋਕਾਂ ਦੇ ਪਸ਼ੂ ਮਰ ਗਏ। ਪ੍ਰਬੰਧ ਤਾਂ ਤੁਸੀਂ ਇਹਦਾ ਅੱਗੇ ਕਰਨਾ, ਉਹਦੇ ਬਾਰੇ ਤੁਹਾਡਾ ਕੋਈ ਧਿਆਨ ਨਹੀਂ, ਉਹਦੇ ਬਾਰੇ ਕੋਈ ਤੁਹਾਡਾ ਖਿਆਲ ਨਹੀਂ। ਬੱਕਰੀਆਂ ਮੁਰਗੀਆਂ ਦੀ ਤੁਸੀਂ ਗੱਲ ਕਰ ਜਾਂਦੇ ਹੋ, ਜਦੋਂ ਕੋਈ ਸਵਾਲ ਕਰ ਲੈਂਦਾ ਫਿਰ ਤੁਸੀਂ ਕਹਿ ਦਿੰਦੇ ਹੋ PTC ਤੋਂ ਹੈ। ਮਤਲਬ ਕੁੱਲ ਮਿਲਾ ਕੇ ਤੁਸੀਂ ਸਾਰੇ ਪਾਸਿਓਂ ਫੇਲ ਹੋ ਚੁੱਕੇ ਆ।
ਬੇਸ਼ੱਕ ਕੋਈ ਕਵੇ ਜੀ ਇਹ ਸਮੱਸਿਆ ਦੇ ਟਾਈਮ ਜੀ ਆਪਾਂ ਨੂੰ ਨਿੰਦਣਾ ਨਹੀਂ ਚਾਹੀਦਾ, ਨਿੰਦਣਾ ਪੈਣਾ ਹੈ, ਸਰਕਾਰ ਨੂੰ ਸਵਾਲ ਕਰਨੇ ਹੀ ਪੈਣੇ ਆ, ਵਾਰ-ਵਾਰ ਕਰਨੇ ਪੈਣੇ ਆ। ਸਰਕਾਰ ਦੀਆਂ ਨਲਾਇਕੀਆਂ ਕਰਕੇ ਸਭ ਕੁਝ ਵਾਪਰ ਰਿਹਾ। ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ, ਕਿਸ਼ਤੀਆਂ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ, ਘਰਾਂ ਤੱਕ ਸਰਕਾਰ ਤੋਂ ਪਹੁੰਚ ਨਹੀਂ ਹੋਈ, ਲੋਕਾਂ ਨੂੰ ਸਰਕਾਰ ਨੇ ਨਹੀਂ ਕੱਢਿਆ। ਫੌਜ ਬੜੀ ਲੇਟ ਆਈ ਹੈ। ਜਦੋਂ ਨੂੰ ਫੌਜ ਆਈ ਹੈ ਉਦੋਂ ਤਾਂ ਲੋਕ ਵੈਸੇ ਹੀ ਬਹੁਤ ਬੁਰਾ ਹਾਲ ਹੋ ਚੁੱਕਿਆ ਸੀ। ਜਦੋਂ ਤੁਹਾਨੂੰ ਨਹੀਂ ਪਹਿਲਾਂ ਪਤਾ ਲੱਗਿਆ, ਅੱਜ ਜਦੋਂ ਹੁਣ ਸੰਭਲਣ ਦਾ ਮੌਕਾ, ਹੁਣ ਵੀ ਨਹੀਂ ਸੰਭਲਿਆ ਜਾ ਰਿਹਾ। ਹੁਣ ਵੀ ਪੰਜਾਬ ਰੱਬ ਆਸਰੇ ਛੱਡਿਆ ਹੋਇਆ, ਲੋਕ ਲੋਕਾਂ ਦੀ ਮਦਦ ਕਰੀ ਜਾਂਦੇ ਆ, ਸਰਕਾਰ ਦੇ ਹੱਥ ਖੜੇ ਆ, ਸਰਕਾਰ ਕਿਤੇ ਵੀ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਹੈਲੀਕਾਪਟਰ ਦੇਤਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦਾ ਹੈਲੀਕਾਪਟਰ ਚੱਟਣਾ ਸੀ ਲੋਕਾਂ ਨੇ। ਦੋ, ਇੱਕ ਤੁਹਾਡਾ ਹਲਕਾ ਇੰਚਾਰਜ ਬਹਿ ਜਾਂਦਾ, ਇੱਕ ਨਾਲ ਕੋਈ SHO ਬਹਾ ਲੈਂਦਾ। ਉਹ ਮੈਨੂੰ ਲੱਗਦਾ ਕਿ ਵਗਾਰ ਵੀ ਕਿਸੇ ਥਾਣੇ ਨੂੰ ਪਾਈ ਹੁੰਦੀ ਹੈ ਕਿ ਭਾਈ ਇੰਨਾ ਕੁ ਰਾਸ਼ਨ ਆਟੋ 'ਚ ਲੱਦ ਕੇ ਲਿਆਈ ਤੇ ਆਪਾਂ ਵੰਡ ਕੇ ਆਉਣਾ। ਉੱਤੋਂ ਚੱਕ ਕੇ ਲਿਫਾਫਾ ਸੁੱਟ ਦਿੰਦੇ ਆ, ਕਿਸੇ ਦੇ ਸਿਰ 'ਚ ਵੱਜਦਾ ਕਿਸੇ ਦਾ। ਉਹ ਇੱਕ ਤੁਸੀਂ ਵੀਡੀਓ ਵੀ ਦੇਖੀ, ਉਹ ਤਰਪਾਲਾਂ ਹੀ ਉਡਾਤੀਆਂ ਉਹਨਾਂ ਦੀਆਂ, ਉਹ ਗਾਲਾਂ ਕੱਢਦੇ ਸੀਗੇ ਕਿ ਇਹਨੂੰ ਪਾਸੇ ਲੈ ਜਾਓ ਹੈਲੀਕਾਪਟਰ ਨੂੰ। ਸਾਡੀ ਠੇਕੇਦਾਰਾਂ ਨਾਲ ਗੱਲ ਹੋਈ ਹੈ, ਕਈ ਠੇਕੇਦਾਰਾਂ ਦੇ ਸਾਨੂੰ ਫੋਨ ਆਇਆ, ਉਹ ਕਹਿੰਦੇ ਬਾਈ ਜੀ ਐਤਕੀ ਚੋਆਂ ਸਾਫ਼ ਕਰਨ ਦਾ, ਡਰੇਨਾਂ ਸਾਫ਼ ਕਰਨ ਦਾ ਠੇਕਾ ਹੀ ਨਹੀਂ ਹੋਇਆ ਕਿਤੇ ਜਗ੍ਹਾ। ਆਏ ਵਾਰ ਹੁੰਦਾ ਸੀ, ਕਹਿੰਦੇ ਐਤਕੀ ਠੇਕਾ ਹੀ ਨਹੀਂ ਦਿੱਤਾ। ਉਹ ਕਹਿੰਦੇ ਜਿਹੜਾ ਪੈਸਾ ਹੈ ਉਹ ਇਹਨਾਂ ਨੇ ਸੂਏ ਪੱਕੇ ਕਰਨ 'ਚ, ਖਾਲੇ ਪੱਕੇ ਕਰਨ 'ਚ ਲਾਤਾ ਕਿ ਤਾਂ ਕਿ ਲੋਕਾਂ 'ਚ ਇਹ ਗੱਲ ਜਾਈਏ ਕਿ ਪਾਣੀ ਟੇਲਾਂ ਤੱਕ ਪਹੁੰਚ ਗਿਆ। ਉਹ ਪਾਣੀ ਇਹੋ ਜਿਹਾ ਟੇਲਾਂ ਤੱਕ ਪਹੁੰਚ ਗਿਆ, ਉਹਨੇ ਸਾਰਾ ਕੁਝ ਹੀ ਡੁਬੋਤਾ। ਕਿਸ਼ਤੀਆਂ 'ਚ ਬਹਿ ਕੇ ਤਾਂ ਇਹਨਾਂ ਦੇ ਮੰਤਰੀ ਕਰਦੇ ਆ ਗੋਆ ਦੀਆਂ ਗੱਲਾਂ ਕਿ ਜਦੋਂ ਮੈਂ ਉੱਥੇ ਟੂਰ ਤੇ ਗਿਆ ਸੀ, ਉੱਥੇ ਫਿਰ ਆਏ ਸੀਗੇ, ਅਸੀਂ ਵੋਟਿੰਗ ਕੀਤੀ। ਆਹ ਤਾਂ ਸ਼ਰਮ ਨਾਲ ਤਾਂ ਇਹਨਾਂ ਦੇ ਮੰਤਰੀਆਂ ਨੂੰ ਮਰ ਜਾਣਾ ਚਾਹੀਦਾ। ਜਿਵੇਂ ਬੀਚ ਹੁੰਦੀ ਹੈ ਨਾ, ਉਹ ਇਹਨਾਂ ਨੂੰ ਹੜ੍ਹ ਯਾਦ ਆਉਂਦੇ ਆ। ਇਹ ਇਸ ਤਰੀਕੇ ਤਾਂ ਇਹਨਾਂ ਦੀ ਮਾਨਸਿਕਤਾ ਬਣੀ ਪਈ ਹੈ। ਪੰਜਾਬ ਹੜ੍ਹ 'ਚ ਮਰ ਰਿਹਾ ਤੇ ਸਰਕਾਰ ਕਿੱਥੇ ਹੈ? ਸਰਕਾਰ ਸ਼ਾਮਲਾਟ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ ਫਿਰਦੀ ਹੈ, ਉਹਨਾਂ ਨੂੰ ਵੇਚਣ ਨੂੰ ਫਿਰਦੀ ਹੈ। ਸਤਿੰਦਰ ਜੈਨ ਕਹਿੰਦੇ ਕਿ ਅਫਸਰਾਂ ਨੂੰ ਕਹਿੰਦੇ ਕਿ ਚਲੋ ਲੈਂਡ ਪੂਲਿੰਗ 'ਚ ਆਪਾਂ ਨੂੰ ਲੋਕਾਂ ਨੇ ਤਾਂ ਜ਼ਮੀਨ ਦਿੱਤੀ ਨਹੀਂ, ਆਪਾਂ ਸਰਕਾਰੀ ਤਾਂ ਵੇਚ ਸਕਦੇ ਹਾਂ। ਸਾਰੇ BDPO ਨੂੰ ਆਰਡਰ ਕਰਤੇ ਉਧਰਲੇ ਏਰੀਆ ਦਿਆਂ ਨੂੰ ਕਿ ਲਿਆਓ ਜ਼ਮੀਨ ਦੇ ਰਿਕਾਰਡ ਲਿਆਓ।
ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ, ਵੱਡੇ ਪੱਧਰ ਤੇ ਜਿਹੜਾ ਪਾਣੀ ਹੈ ਪਿੰਡਾਂ ਵਿੱਚ ਵੜ ਚੁੱਕਿਆ। ਤਾਂ ਉੱਥੇ ਜਿਹੜੀ ਇੱਕ ਤਸਵੀਰਾਂ ਸਾਹਮਣੇ ਇਹ ਆ ਰਹੀਆਂ ਕਿ ਕੋਈ MLA, ਕੋਈ ਮੰਤਰੀ, ਵੱਡੇ ਵੱਡੇ ਆਮ ਆਦਮੀ ਪਾਰਟੀ ਦੇ ਲੀਡਰ ਉਹ ਰਾਸ਼ਨ ਵੰਡ ਰਹੇ ਨੇ, ਲੰਗਰ ਲਾ ਰਹੇ ਨੇ ਤੇ ਕਈ MLA ਬੇਨਤੀਆਂ ਕਰ ਰਹੇ ਕਿ ਭਾਈ ਸਮਾਨ ਮਹਿੰਗਾ ਨਾ ਵੇਚੋ। ਤਾਂ ਸਵਾਲ ਇੱਥੇ ਇਹ ਹੈ ਕਿ ਕੀ MLA ਮੰਤਰੀਆਂ ਦੇ ਆਹ ਕੰਮ ਹੁੰਦੇ ਨੇ? ਨਾਲ ਹੀ ਮੁੱਖ ਮੰਤਰੀ ਸਾਹਿਬ ਤੇ ਸਵਾਲ ਆ ਕਿ ਹਰ ਜਗ੍ਹਾ ਪਹੁੰਚਦੇ ਜ਼ਰੂਰ ਨੇ, ਪਾਣੀ ਤੋਂ ਬਾਹਰ ਖੜ ਕੇ ਐਦਾਂ ਕਰਕੇ ਫੋਟੋ ਕਰਾ ਲੈਂਦੇ ਆ, ਪਰ ਐਲਾਨ ਕੋਈ ਨਹੀਂ ਕੀਤਾ ਹਾਲੇ ਤੱਕ। ਤੇ ਹੋਰ ਗੱਲਾਂ ਬਾਤਾਂ ਕਰਾਂਗੇ, ਜਿਵੇਂ ਪਠਾਨ ਮਾਜਰਾ ਸਾਹਿਬ ਦਾ ਜਿਹੜਾ ਗਨਮੈਨ ਖੋਹ ਲਏ ਗਏ ਨੇ, ਹੋਰ ਚਰਚਾਵਾਂ ਕਰਦੇ ਹਾਂ ਇਸੇ ਗੱਲ ਤੇ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ MLA ਹੁੰਦਾ ਜਾਂ ਮੰਤਰੀ ਹੁੰਦਾ, ਉਹਨਾਂ ਨੂੰ ਬਣਾਇਆ ਜਾਂਦਾ ਹੈ ਕਾਨੂੰਨ ਬਣਾਉਣਗੇ, ਕੋਈ ਸਹੂਲਤਾਂ ਦੇਣਗੇ, ਪਰ ਉਹ ਤਾਂ ਕੜਛੀ ਲੈ ਕੇ ਦਾਲ ਪਾ ਰਹੇ ਨੇ, ਇਹ ਕੀ ਉਹਨਾਂ ਦਾ ਕੰਮ ਹੈ?
ਬਿਲਕੁਲ, ਇਹੀ ਤਾਂ ਇੱਕ ਸਵਾਲ ਕਰਨਾ ਬਣਦਾ ਜਿਹੜਾ ਕੀਤਾ ਨਹੀਂ ਜਾ ਰਿਹਾ। ਸਵਾਲ ਇਹ ਹੈ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਖੜ ਕੇ ਬਰਿੰਦਰ ਗੋਇਲ ਜਿਹੜੇ ਕਿ ਮੰਤਰੀ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਪਹਿਲੀ ਗੱਲ ਤਾਂ ਕੋਈ ਹੜ੍ਹਾਂ ਵਾਲੀ ਸਥਿਤੀ ਨਹੀਂ, ਪਰ ਜੇ ਆਉਂਦੀ ਵੀ ਹੈ ਸਾਡੀਆਂ ਚੋਆਂ ਸਾਫ਼ ਕੀਤੀਆਂ ਹੋਈਆਂ, ਬੰਨ੍ਹ ਪੱਕੇ ਕੀਤੇ ਹੋਏ, ਹਰ ਤਰੀਕੇ ਦਾ ਸਾਡਾ ਪ੍ਰਬੰਧ ਹੈ, ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਉਹਨਾਂ ਨੇ ਇਹ ਗੱਲ ਹਿੱਕ ਠੋਕ ਕੇ ਵਿਧਾਨ ਸਭਾ ਦੇ ਵਿੱਚ ਜਵਾਬ ਦਿੰਦਿਆਂ ਗੱਲ ਕਹੀ।
ਹੁਣ ਉਹ ਸਭ ਤੋਂ ਪਹਿਲਾਂ ਉਹ ਮੰਤਰੀ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਕੋਈ ਤੁਹਾਡਾ ਬੰਦਾ ਆਪ ਹੀ ਵੀਡੀਓ ਬਣਾ ਕੇ ਆਪ ਹੀ ਸਾਰਾ ਕੁਝ ਕਰਕੇ ਆ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਮੰਤਰੀ ਤੇ ਕਾਰਵਾਈ ਕਰਤੀ, ਉਹ ਭ੍ਰਿਸ਼ਟ ਸੀ ਜੀ, ਉਹ ਫਲਾਨਾ ਸੀ, ਹਾਲਾਂਕਿ ਬਾਅਦ ਚ ਉਹਨੂੰ ਵੀ ਕਲੀਨ ਚਿੱਟ ਦਿੰਦੇ ਹੋ। ਕੀ ਇਹ ਬਰਿੰਦਰ ਗੋਇਲ ਤੇ ਪਰਚਾ ਨਹੀਂ ਬਣਦਾ? ਜਾਂ ਬਰਿੰਦਰ ਗੋਇਲ ਦੇ ਨਾਲ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਹੜਿਆਂ ਨੇ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ, ਕਿ ਉਹਨਾਂ ਤੇ ਕਾਰਵਾਈ ਨਹੀਂ ਬਣਦੀ? ਕਿ ਤੁਹਾਡੀ ਕਿਹੜੀ ਗੱਲ ਦੇ ਉੱਤੇ ਢਿੱਲ ਰਹਿ ਗਈ ਕਿ ਪੂਰਾ ਪੰਜਾਬ ਡੁਬੋਤਾ ਤੁਸੀਂ ਵਿਧਾਨ ਸਭਾ 'ਚ ਖੜ੍ਹ ਕੇ ਤੁਸੀਂ? ਕਿਉਂਕਿ ਵਿਧਾਨ ਸਭਾ ਜਿਹੜਾ ਮੰਤਰੀ ਨੇ ਪੜ੍ਹਨਾ ਹੁੰਦਾ, ਉਹ ਹੇਠੋਂ ਸਾਰੇ ਅਫਸਰ ਲੌਬੀ ਨੇ ਦੇਣਾ ਹੁੰਦਾ ਕਿ ਆਹ ਆਪਣੇ ਪ੍ਰਬੰਧ ਆ ਜੀ, ਆਹ ਕੁਝ ਹੈ। ਸਾਡੀ ਠੇਕੇਦਾਰਾਂ ਨਾਲ ਗੱਲ ਹੋਈ ਹੈ, ਕਈ ਠੇਕੇਦਾਰਾਂ ਦੇ ਸਾਨੂੰ ਫੋਨ ਆਇਆ, ਉਹ ਕਹਿੰਦੇ ਬਾਈ ਜੀ ਐਤਕੀ ਚੋਆਂ ਸਾਫ਼ ਕਰਨ ਦਾ, ਡਰੇਨਾਂ ਸਾਫ਼ ਕਰਨ ਦਾ ਠੇਕਾ ਹੀ ਨਹੀਂ ਹੋਇਆ ਕਿਤੇ ਜਗ੍ਹਾ। ਆਏ ਵਾਰ ਹੁੰਦਾ ਸੀ, ਕਹਿੰਦੇ ਐਤਕੀ ਠੇਕਾ ਨਹੀਂ ਦਿੱਤਾ। ਉਹ ਕਹਿੰਦੇ ਜਿਹੜਾ ਪੈਸਾ ਹੈ ਉਹ ਇਹਨਾਂ ਨੇ ਸੂਏ ਪੱਕੇ ਕਰਨ 'ਚ, ਖਾਲੇ ਪੱਕੇ ਕਰਨ 'ਚ ਲਾਤਾ ਕਿ ਤਾਂ ਕਿ ਲੋਕਾਂ 'ਚ ਇਹ ਗੱਲ ਜਾਈਏ ਕਿ ਪਾਣੀ ਟੇਲਾਂ ਤੱਕ ਪਹੁੰਚ ਗਿਆ। ਉਹ ਪਾਣੀ ਇਹੋ ਜਿਹਾ ਟੇਲਾਂ ਤੱਕ ਪਹੁੰਚ ਗਿਆ, ਉਹਨੇ ਸਾਰਾ ਕੁਝ ਹੀ ਡੁਬੋਤਾ। ਫਿਰ ਉਸ ਤੋਂ ਅੱਗੇ ਮੁੱਖ ਮੰਤਰੀ ਹੈ ਪੰਜਾਬ ਦੇ, ਉਹ ਜਾਂਦੇ ਆ ਜੀ, ਪਹਿਲੇ ਦਿਨ ਤਾਂ ਇੱਕ ਦਿਨ ਕਹਿੰਦੇ ਜਾ ਕੇ ਜੀ ਹੈਲੀਕਾਪਟਰ ਦੇਤਾ ਪੰਜਾਬ ਦੇ ਲੋਕਾਂ ਨੂੰ, ਵਰਤੋ ਜੀ ਪੰਜਾਬ ਦਾ ਹੈਲੀਕਾਪਟਰ, ਪੰਜਾਬ ਦਾ ਹੈਲੀਕਾਪਟਰ ਚੱਟਣਾ ਸੀ ਲੋਕਾਂ ਨੇ। ਦੋ, ਇੱਕ ਤੁਹਾਡਾ ਹਲਕਾ ਇੰਚਾਰਜ ਬਹਿ ਜਾਂਦਾ, ਇੱਕ ਨਾਲ ਕੋਈ SHO ਬਹਾ ਲੈਂਦਾ। ਉਹ ਮੈਨੂੰ ਲੱਗਦਾ ਕਿ ਵਗਾਰ ਵੀ ਕਿਸੇ ਥਾਣੇ ਨੂੰ ਪਾਈ ਹੁੰਦੀ ਹੈ ਕਿ ਭਾਈ ਇੰਨਾ ਕੁ ਰਾਸ਼ਨ ਆਟੋ 'ਚ ਲੱਦ ਕੇ ਲਿਆਈ ਤੇ ਆਪਾਂ ਵੰਡ ਕੇ ਆਉਣਾ। ਉੱਤੋਂ ਚੱਕ ਕੇ ਲਿਫਾਫਾ ਸਿੱਟ ਦਿੰਦੇ ਆ, ਕਿਸੇ ਦੇ ਸਿਰ 'ਚ ਵੱਜਦਾ ਕਿਸੇ ਦਾ। ਉਹ ਇੱਕ ਤੁਸੀਂ ਵੀਡੀਓ ਵੀ ਦੇਖੀ, ਉਹ ਤਰਪਾਲਾਂ ਹੀ ਉਡਾਤੀਆਂ ਉਹਨਾਂ ਦੀਆਂ, ਉਹ ਗਾਲਾਂ ਕੱਢਦੇ ਸੀਗੇ ਕਿ ਇਹਨੂੰ ਪਾਸੇ ਲੈ ਜਾਓ ਹੈਲੀਕਾਪਟਰ ਨੂੰ। ਹੈਲੀਕਾਪਟਰ ਨਾਲ ਹੱਲ ਨਹੀਂ ਹੋਣੇ। ਤੁਹਾਡਾ ਕੰਮ ਹੈ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਆ ਕੇ ਉੱਥੇ ਐਲਾਨ ਕਰੋ ਕਿ ਚਲੋ ਮੰਨ ਲੈਂਦੇ ਆ ਕਿ ਹੜ੍ਹ ਆ ਗਏ, ਤੁਹਾਨੂੰ ਨਹੀਂ ਪਤਾ ਲੱਗਿਆ, ਤੁਹਾਡੇ ਅਫਸਰਾਂ ਨੇ ਅਣਗਹਿਲੀ ਕੀਤੀ, ਤੁਹਾਨੂੰ ਮੌਸਮ ਵਿਭਾਗ ਨੇ ਸਹੀ ਜਾਣਕਾਰੀ ਨਹੀਂ ਦਿੱਤੀ, ਵਿਗਿਆਨੀਆਂ ਨੇ ਸਹੀ ਜਾਣਕਾਰੀ ਨਹੀਂ ਦਿੱਤੀ, ਕੇਂਦਰ ਸਰਕਾਰ ਨੇ ਕੋਈ ਗਲਤ ਜਾਣਕਾਰੀਆਂ ਦਿੱਤੀਆਂ, ਹੜ੍ਹ ਆ ਗਏ, ਹੁਣ ਤੁਹਾਡੇ ਕੀ ਪ੍ਰਬੰਧ ਹੈ? ਤੁਸੀਂ ਬੰਨ ਸਾਰੇ ਪਾਸਿਓਂ ਖਿਲਰਿਆ ਪਿਆ, ਉਹਦੇ ਬੰਨਣ ਦਾ ਕੋਈ ਪ੍ਰਬੰਧ? ਕਿਸੇ ਜਗ੍ਹਾ ਤੁਸੀਂ ਪੱਥਰ ਦੇਖ ਰਹੇ ਹੋ, ਕਿਸੇ ਜਗ੍ਹਾ ਤੁਸੀਂ ਕੋਈ ਉਹਨੂੰ ਬੰਨਣ ਲਈ ਪ੍ਰਬੰਧ ਦੇਖ ਰਹੇ ਹੋ? ਕਿਤੇ ਮੁੱਖ ਮੰਤਰੀ ਆਏ ਹੁਣ ਕਿਹਾ ਹੋਵੇ ਕਿ 100 ਕਰੋੜ ਰੁਪਈਆ ਤੁਸੀਂ ਬੰਨ ਦੀ ਇੱਥੋਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਦਿੱਤਾ, 100 ਕਰੋੜ ਰੁਪਈਆ ਅਸੀਂ ਗੁਰਦਾਸਪੁਰ ਨੂੰ ਦਿੱਤਾ, 100 ਕਰੋੜ ਰੁਪਈਆ ਅਸੀਂ ਕਪੂਰਥਲੇ ਨੂੰ ਦਿੱਤਾ, ਕੋਈ 50 ਕਰੋੜ ਰੁਪਈਆ ਅਸੀਂ ਤਰਨਤਾਰਨ ਨੂੰ ਦਿੱਤਾ। ਕਿਸੇ ਇੱਕ ਜਗ੍ਹਾ ਵੀ ਤੁਸੀਂ ਮੈਨੂੰ ਇੱਕ ਵੀ ਐਲਾਨ ਇਹ ਸੁਣਾ ਦਿਓ, ਇੱਕ ਵੀ ਜਗ੍ਹਾ। ਆਉਂਦੇ ਆ, ਫੋਟੋ ਐਂ ਕੀਤੀ, ਨਾਲ ਅਫਸਰ ਖੜ੍ਹੇ ਆ, ਚਲੋ ਜੀ ਚੜ੍ਹ ਗਏ ਗੱਡੀ 'ਚ, ਦੋ ਤਿੰਨ ਬਿਆਨ ਦਾਗ ਤੇ ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਾਂ। ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਦਾ ਕੀ ਮਤਲਬ ਹੈ? ਐਂ ਖੜ੍ਹਨਾ ਹੁੰਦਾ ਹੜ੍ਹ ਪੀੜਤਾਂ ਦੇ ਨਾਲ? ਫਿਰ ਉਸ ਤੋਂ ਬਾਅਦ ਜਦੋਂ ਜਿੰਨਾ ਚਿਰ ਤੁਸੀਂ ਕੋਈ ਐਲਾਨ ਨਹੀਂ, ਕੋਈ ਪ੍ਰਬੰਧ ਨਹੀਂ ਚੱਲਦੇ, ਕਿਸੇ ਬੰਨ੍ਹ ਤੇ ਚਲੇ ਜਾਓ, ਜਿਹੜੇ ਬੰਨ੍ਹ ਟੁੱਟ ਗਏ, ਦਰਿਆ ਆਪਦਾ ਰੁੱਖ ਬਦਲਿਆ ਏ, ਦਰਿਆ ਇੱਧਰਲੇ ਪਾਸੇ ਨੂੰ ਬੰਨ੍ਹ ਤੋੜ ਕੇ ਇੱਧਰਲੇ ਪਾਸੇ ਨੂੰ ਆ ਗਏ, ਲੋਕਾਂ ਦੀਆਂ ਜ਼ਮੀਨਾਂ ਵਿੱਚ ਆ ਗਈਆਂ, ਲੋਕਾਂ ਦੇ ਘਰ ਵਿੱਚ ਆ ਗਏ। ਉਹਨੂੰ ਉੱਥੇ ਬੰਨ੍ਹਣ ਲਈ ਹੁਣ ਅੱਗੇ ਪ੍ਰਬੰਧ ਤੁਹਾਡੇ ਕੀ ਹੈ? ਜ਼ੀਰੋ ਹੈ। ਫਿਰ ਉਸ ਤੋਂ ਅੱਗੇ ਕੇਂਦਰ ਨੂੰ ਚਿੱਠੀ ਲਿਖਤੀ ਜੀ, ਉਹ ਵੀ ਬਹੁਤ ਦਿਨ ਬਾਅਦ, ਕਿ ਸਾਨੂੰ ਆਹ ਆਹ ਚੀਜ਼ਾਂ ਦਿੱਤੀਆਂ ਜਾਣ, ਅਸੀਂ ਇਹਦੇ ਲਈ ਹੈ। ਕੀ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਕਿ ਹੁਣ ਪੰਜਾਬ ਦੇ ਉੱਤੇ ਏਡੀ ਵੱਡੀ ਸਮੱਸਿਆ ਆਈ ਹੈ, ਸਭ ਤੋਂ ਪਹਿਲਾਂ ਸਰਬ ਪਾਰਟੀ ਮੀਟਿੰਗ ਸੱਦਣ? ਜੇ ਉਹ BBMB ਤੇ ਜਾਂ ਹੋਰ ਮੁੱਦਿਆਂ ਤੇ ਸਰਬ ਪਾਰਟੀ ਮੀਟਿੰਗ ਸੱਦ ਸਕਦੇ ਆ, ਉਹ ਸਾਰੀਆਂ ਪਾਰਟੀਆਂ ਦੀ ਮੀਟਿੰਗ ਸੱਦਣ, ਉਹ ਪਾਰਟੀਆਂ ਦੇ ਮੀਟਿੰਗ 'ਚ ਬਹਿ ਕੇ ਕਹਿਣ ਕਿ ਭਾਈ ਆਪਣੇ ਤੇ ਆਹ ਸਮੱਸਿਆ ਹੀ ਹੈ, ਅਸੀਂ ਵੀ ਜਾਂਦੇ ਹਾਂ, ਤੁਸੀਂ ਵੀ ਕੇਂਦਰ ਕੋਲੇ ਜਾਓ, ਪਰ ਰਲ ਕੇ ਉਹਨਾਂ ਤੋਂ ਕੋਈ ਚੀਜ਼ ਲੈ ਕੇ ਆਈਏ।
ਕੇਂਦਰ ਨੂੰ ਤਾਂ ਤੁਸੀਂ ਕਰ ਰਹੇ ਹੋ ਟਿੱਚਰਾਂ ਹਾਲੇ ਵੀ, ਮਤਲਬ ਜੇ ਅਸੀਂ ਪਹਿਲਾਂ ਜਾ ਵੜੀਏ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ, ਦੇਖੋ ਵਿਰੋਧਤਾ ਕਰਨੀ ਹੁੰਦੀ ਹੈ, ਇੱਥੇ ਪ੍ਰਕਾਸ਼ ਸਿੰਘ ਬਾਦਲ ਮਨਮੋਹਨ ਸਿੰਘ ਦੀ ਵਿਰੋਧਤਾ ਵੀ ਕਰਦੇ ਰਹੇ ਆ। ਉਹਨਾਂ ਦੀ ਵਿਰੋਧਤਾ ਕੀ ਹੁੰਦੀ ਸੀ? ਕਾਂਗਰਸ ਨੇ Punjab ਦਾ ਨੁਕਸਾਨ ਕੀਤਾ, ਕਾਂਗਰਸ ਨੇ ਸਿੱਖੀ ਦਾ ਨੁਕਸਾਨ ਕੀਤਾ, ਇੱਥੋਂ ਤੱਕ ਹੁੰਦਾ। ਪਰ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਸੀ ਕਿ ਮਨਮੋਹਨ ਸਿੰਘ ਤਾਂ ਆਏ ਆ ਜੀ, ਮਨਮੋਹਨ ਸਿੰਘ ਦਾ ਤੜੀ ਪਾਰ ਹੈ ਜੀ। ਇਸ ਤਰੀਕੇ ਦੀ ਵਿਰੋਧਤਾ ਨਹੀਂ ਕਰਦੇ ਹੁੰਦੇ ਸੀ। ਜਿਹੜੀਆਂ ਵੀ ਸਰਕਾਰਾਂ, ਕੈਪਟਨ ਅਮਰਿੰਦਰ ਸਿੰਘ ਵਿੱਚ ਬੇਸ਼ੱਕ ਕਹਿਣਗੇ ਰਲੇ ਵੇ ਆ, ਕੁਛ ਵੀ ਹੈ, ਪਰ ਕਦੇ ਕਿਸੇ ਨੇ ਸੰਵਿਧਾਨਕ ਅਹੁਦੇ ਤੇ ਬੈਠੇ ਬੰਦੇ ਦੀ, ਕਿਸੇ ਸੰਵਿਧਾਨਕ ਅਹੁਦੇ ਤੇ ਬੈਠੇ ਬੰਦੇ ਨੇ ਇਸ ਤਰੀਕੇ ਨਾਲ, ਤੁਸੀਂ ਵਿਧਾਨ ਸਭਾ 'ਚ ਖੜ੍ਹ ਕੇ ਕਿਸੇ ਨੂੰ ਤੜੀ ਪਾਰ ਕਹਿ ਦਿੰਦੇ ਹੋ, ਕਿਸੇ ਨੂੰ ਕਹਿ ਦਿੰਦੇ ਹੋ ਜੀ ਉਹ ਦੇਸ਼ਾਂ 'ਚ ਘੁੰਮਦਾ ਫਿਰਦਾ ਜਿਹਦੇ ਨਾਂ ਹੀ ਨਹੀਂ ਪਤਾ, ਉੱਥੇ ਜਹਾਜ਼ ਲੈ ਜਾਂਦਾ। ਇਸ ਤਰੀਕੇ ਦੀ ਕਮੇਡੀ ਕਰਦੇ ਤੁਸੀਂ ਰਹੇ ਹੋ। ਅੱਜ ਜਦੋਂ ਸਮੱਸਿਆ ਆ ਗਈ, ਹੁਣ ਤੁਸੀਂ ਉੱਥੇ ਮੂੰਹ ਦਿਖਾਉਣ ਜੋਗੇ ਨਹੀਂ। ਤੁਸੀਂ Punjab ਦੇ ਵਿੱਚ ਚੱਕ ਕੇ ਭਾਜਪਾ ਦੇ ਲੀਡਰਾਂ ਨੂੰ ਤੁਸੀਂ ਜੇਲ੍ਹ 'ਚ ਬੰਦ ਕਰ ਦਿੰਦੇ ਹੋ, 751 ਦੇ ਪਰਚੇ ਤੁਸੀਂ ਕੱਟੀ ਜਾਂਦੇ ਹੋ। ਮਤਲਬ ਇਹ ਨਹੀਂ ਅਸੀਂ ਕਹਿੰਦੇ ਕਿ ਉਹ ਬਹੁਤ ਚੰਗੀ ਪਾਰਟੀ ਹੈ, ਪਰ ਅੱਜ ਸੰਕਟ ਦਾ ਸਮਾਂ, ਤੁਸੀਂ ਉਹਨਾਂ ਨੂੰ ਵੀ ਨਾਲ ਲਓ, ਇਹਨਾਂ ਨੂੰ ਅਕਾਲੀਆਂ ਨੂੰ ਵੀ ਨਾਲ ਲਓ, ਕਾਂਗਰਸੀਆਂ ਨੂੰ ਨਾਲ ਲਓ, ਜਾਓ ਕੇਂਦਰ ਕੋਲੇ, ਨਹੀਂ ਦਿੰਦਾ ਬੈਠੋ ਬਾਹਰ 'ਚ, ਸਾਰੀਆਂ ਪਾਰਟੀਆਂ ਨੂੰ ਲੈ ਕੇ ਬੈਠੋ ਵੀ ਭਾਈ ਸਾਡਾ Punjab ਡੁੱਬ ਗਿਆ, ਇਹਦੇ ਲਈ ਕੋਈ ਹੱਲ ਕਰੋ। ਜਿਹੜਾ ਆਹ ਖਾਲਿਆਂ 'ਚ ਵੜੇ ਫਿਰਨਾ, ਅੱਜ ਮੈਂ ਮੰਤਰੀ ਹਰਜੋਤ ਸਿੰਘ ਬੈਂਸ ਦਿੰਦੇ ਸੀ, ਸਿਰ ਤੇ ਲਿਫਾਫਾ ਚੜਾਇਆ, ਕੁੜਤਾ ਲਿਬੜਿਆ। ਮੰਤਰੀਆਂ ਦਾ, ਅਫਸਰਾਂ ਦਾ ਕੰਮ ਖਾਲਿਆਂ 'ਚੋਂ ਗੱਟੇ ਚੱਕਣੇ, ਮਿੱਟੀਆਂ ਭਰਨੀਆਂ ਨਹੀਂ ਹੁੰਦਾ। ਜੇ ਮਿੱਟੀ ਭਰਨਾ, ਗੱਟੇ ਚੱਕਣੇ ਮੰਤਰੀਆਂ ਦਾ ਕੰਮ ਹੈ ਤਾਂ 450 500 'ਚ ਸਾਨੂੰ ਮਜ਼ਦੂਰ ਮਿਲ ਜਾਂਦਾ, ਉਹ ਵਿਚਾਰਾ ਕਰ ਦਿੰਦਾ। ਲੋਕਾਂ ਨੇ ਮੰਤਰੀ ਇਸ ਲਈ ਚੁਣੇ ਹੁੰਦੇ ਆ ਕਿ ਪ੍ਰਬੰਧ ਕਰਨ। ਜਿਹੜੀ ਸਰਕਾਰ ਹੁੰਦੀ ਉਹਦਾ ਪਹਿਲਾ ਕੰਮ ਹੁੰਦਾ ਪ੍ਰਬੰਧ ਕਰਨਾ। ਜੇ ਹੜ੍ਹ ਆਉਣ ਤੋਂ ਪਹਿਲਾਂ ਉਹ ਪ੍ਰਬੰਧ ਕਰੇ ਕਿ ਆਹ ਚੀਜ਼ਾਂ ਸਾਡੀਆਂ ਕਮਜ਼ੋਰ ਆ, ਇਹਨਾਂ ਨੂੰ ਅਸੀਂ ਪੱਕੀਆਂ ਕਰੀਏ, ਆਹ ਸਾਨੂੰ ਗਾਂਹ ਲੋੜ ਪੈ ਸਕਦੀ ਆ, ਕੰਮ ਕਰੀਏ। ਉਹ ਤਾਂ ਕੰਮ ਨਹੀਂ ਕਰ ਰਹੇ। ਮੰਤਰੀ ਕੀ ਵੰਡਦੇ ਫਿਰਦੇ ਰਾਸ਼ਨ? ਰਾਸ਼ਨ ਤਾਂ ਸਾਡਾ Punjab ਦੀਆਂ ਸਮਾਜ ਸੇਵੀ ਸੰਸਥਾਵਾਂ, ਸਿੱਖ ਸੰਸਥਾਵਾਂ, ਸਾਡੇ ਪੰਜਾਬੀ ਵੱਟ ਕੱਢੀ ਜਾਂਦੇ ਆ, ਟਰਾਲੇ ਸਾਂਭੇ ਨਹੀਂ ਸਾਂਭ ਰਹੇ ਜਿੰਨਾ ਰਾਸ਼ਨ ਆ ਰਿਹਾ।
ਉੱਥੇ ਸਵਾਲ ਇਹ ਵੀ ਹੈ ਕਿ ਜਿਹੜਾ ਸਮਾਨ ਉਹ ਵੰਡ ਰਹੇ ਨੇ ਉਹ ਕੋਈ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ, ਉਹ ਵੀ ਇਦਾਂ ਇਕੱਠਾ ਕਰਕੇ ਲਗਾਏ ਆਪਣੇ ਹਲਕਿਆਂ ਦੇ ਵਿੱਚੋਂ ਲੋਕਾਂ ਤੋਂ।
ਬਿਲਕੁਲ ਜੀ, ਹੁਣ ਮੇਰੀ ਗੱਲ ਸੁਣੋ, ਕਿਸੇ ਨੇ ਪਾਤੀ, ਚਲੋ ਕਿਸੇ ਨੇ ਆਪਦੇ ਪਿੰਡਾਂ 'ਚ ਕਹਿਤਾ, ਸਰਪੰਚਾਂ ਨੂੰ ਕਹਿਤਾ ਕਿ ਇਕੱਠੇ ਕਰ ਲਓ, ਕਿਸੇ ਨੇ ਕਿਸੇ ਅਫਸਰ ਨੂੰ ਵਗਾਰ ਪਾਤੀ, ਉਹ ਹੈ ਸਰਕਾਰੀ ਤਾਂ ਉੱਥੇ ਰਾਸ਼ਨ ਵੀ ਹੈ ਨਹੀਂ। ਹਾਲਾਂਕਿ ਰਾਸ਼ਨ ਵੰਡਣਾ ਵੀ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਉਹ ਵੀ ਸਰਕਾਰੀ ਨਹੀਂ, ਉਹ ਵੀ ਇੱਧਰੋਂ ਵਗਾਰ ਉੱਧਰੋਂ ਵਗਾਰ। ਹੁਣ ਅਰਵਿੰਦ ਕੇਜਰੀਵਾਲ ਦੀ ਇੱਕ ਪੋਸਟ ਪਾਈ ਸੀ ਕਿ ਦਿੱਲੀ 'ਚ ਮੈਂ ਕਹਿਤਾ ਵਲੰਟੀਅਰਾਂ ਨੂੰ ਵੀ ਦਿੱਲੀ 'ਚੋਂ ਰਾਸ਼ਨ ਇਕੱਠਾ ਕਰਕੇ ਤੇ ਉੱਥੇ ਲੈ ਜਾਓ। ਆਪਦੀ ਜੇਬ 'ਚੋਂ ਵੀ ਤਾਂ ਕੁਛ ਖਰਚ ਲਓ। ਜੇ ਤੁਸੀਂ 50-50 ਕਰੋੜ ਰੁਪਈਆ ਬੰਗਲਿਆਂ 'ਤੇ ਲਾ ਸਕਦੇ ਹੋ ਜੋ ਤੁਸੀਂ ਦਿੱਲੀ ਦੇ ਵਿੱਚ ਸੀ, ਤਾਂ ਹੁਣ ਲਾਓ ਲੋਕਾਂ ਲਈ। Punjab ਸਾਰਾ ਪਿੱਟਦਾ ਕਿ Punjab 'ਚੋਂ ਲੁੱਟ ਲੁੱਟ ਕੇ ਪੈਸੇ ਤੁਸੀਂ ਦਿੱਲੀ ਲਈ ਜਾਂਦੇ ਆ, ਤੇ ਉਹਦੇ 'ਚੋਂ ਲਾ ਦਿਓ ਹੁਣ ਕੁਛ ਪੈਸੇ। ਪਰ ਨਹੀਂ, ਅਰਵਿੰਦ ਕੇਜਰੀਵਾਲ ਤਾਂ ਉੱਥੋਂ ਉਤਰੇ ਹੀ ਨਹੀਂ, ਆਏ ਹੀ ਨਹੀਂ ਹਾਲੇ ਤੱਕ। ਮਨੀਸ਼ ਸਿਸੋਦੀਆ, ਜਦੋਂ ਤਾਂ Punjab 'ਚ ਕਿਤੇ ਨੀਂਹ ਪੱਥਰ ਰੱਖਣਾ ਤਾਂ ਪਹਿਲੇ ਨੰਬਰ 'ਤੇ ਫੋਟੋ ਚਾਹੀਦੀ ਹੈ ਜੀ ਅਰਵਿੰਦ ਕੇਜਰੀਵਾਲ ਦੀ। ਭਗਵੰਤ ਸਿੰਘ ਮਾਨ ਮਗਰ ਆਏ ਫਿਰਦੇ ਹੁੰਦੇ ਆ ਜਿਵੇਂ ਕੇਜਰੀਵਾਲ ਨੇ ਮੁੱਖ ਮੰਤਰੀ ਰੱਖਿਆ ਹੋਵੇ ਗੇੜੇ ਕੱਢਣ ਨੂੰ, ਠੀਕ ਹੈ। ਉਦੋਂ ਉਹ ਤਾਂ ਚੀਜ਼ਾਂ, ਹੁਣ ਪੋਸਟ ਪਾਤੀ ਕਿ ਇਹਦੇ 'ਤੇ ਜੀ ਅਸੀਂ ਘਰੋਂ ਘਰੀ ਜਾ ਕੇ ਹੁਣ ਸਾਡੇ ਬੰਦੇ ਰਾਸ਼ਨ। ਯਾਰ ਤੁਸੀਂ ਇੱਕ ਪਾਸੇ ਤਾਂ ਸਾਰਾ ਸੂਬਾ ਤੁਸੀਂ ਚਲਾਈ ਜਾਂਦੇ ਆ, ਸੂਬਾ ਚਲਾਉਣਾ ਹੈ ਤੁਸੀਂ, ਇੱਕ ਵਜੇ ਮੁੱਖ ਮੰਤਰੀ ਦੇ ਤੌਰ 'ਤੇ ਤੁਸੀਂ ਵਿਚਰ ਰਹੇ ਹੋ, ਤੁਸੀਂ ਅਫਸਰਾਂ ਨੂੰ ਕਹੋ, ਤੁਸੀਂ ਆਪਦੇ ਜਿਹੜੀ ਆ ਜੀ ਤੰਤਰ ਹੈ ਇਹਨੂੰ ਕਹੋ ਕਿ ਆਪਾਂ ਪ੍ਰਬੰਧ ਕਰਨੇ ਆ, ਠੀਕ ਹੈ। ਤੁਹਾਡੇ DC ਆ ਜਿਹੜੇ, ਉਹ ਹੁਣ ਕੀ ਕਰਨ?
ਉਹ ਇੱਕ ਅੰਮ੍ਰਿਤਸਰ ਵਾਲੇ ਡੀਸੀ ਆ, ਉਹ ਵਿਚਾਰੇ ਉਹ ਵੀ ਰਾਸ਼ਨ ਨਾਲ ਵੰਡੀ ਜਾਂਦੇ ਆ, ਕਦੇ ਕਿਸੇ ਨੂੰ ਬਾਹਰ ਕੱਢ ਲਿਆਉਂਦੇ ਕੋਈ।
ਅਫਸਰਾਂ ਦੀ ਗੱਲ ਕੀਤੀ ਹੈ, ਸਭ ਤੋਂ ਵੱਡਾ ਅਫਸਰ ਚੀਫ ਸੈਕਟਰੀ ਹੁੰਦਾ, ਉਹ ਵੀ ਕਹਿੰਦੇ ਆ ਕਿ ਰਾਸ਼ਨ ਵੰਡ ਰਹੇ ਨੇ ਪਿੰਡਾਂ ਦੇ ਵਿੱਚ ਜਾ ਕੇ, ਉਹ ਵੀ ਇੱਕ ਫੋਟੋ ਕਰਾਉਂਦੇ ਨੇ, ਰਾਸ਼ਨ ਵੰਡਦੇ ਤੇ ਵਾਪਸ ਚਲੇ ਜਾਂਦੇ।
ਬਿਲਕੁਲ, ਚੀਫ ਮਿਨਿਸਟਰ ਤੋਂ ਅਗਾਂਹ ਚੀਫ ਜੇ ਅਫਸਰ ਦੇਖਣਾ ਹੋਵੇ ਤਾਂ ਚੀਫ ਸੈਕਟਰੀ ਹੈ, ਤੇ ਚੀਫ ਸੈਕਟਰੀ ਵੀ ਲਿਫਾਫੇ ਵੰਡੀ ਜਾਂਦਾ। ਇੱਕ ਚੀਫ ਸੈਕਟਰੀ ਵੀ ਲਿਫਾਫੇ ਵੰਡੀ ਜਾਂਦਾ ਤੇ ਇੱਕ ਜਿਹੜਾ ਆਮ ਸਾਡਾ ਸਧਾਰਨ ਕਿਸਾਨ ਜਿਹੜਾ ਪਿੰਡਾਂ 'ਚ ਇੱਧਰ ਉੱਠ ਕੇ ਗਿਆ, ਉਹ ਵੀ ਲਿਫਾਫੇ। ਫਿਰ ਚੀਫ ਸੈਕਟਰੀ ਦੇ ਵਿੱਚ ਫਰਕ ਕੀ ਹੈ? ਚੀਫ ਸੈਕਟਰੀ ਦਾ ਕੰਮ ਰਾਸ਼ਨ ਵੰਡਣਾ ਥੋੜ੍ਹੀ ਹੈ, ਚੀਫ ਸੈਕਟਰੀ ਦਾ ਕੰਮ ਤਾਂ ਪ੍ਰਬੰਧ ਦੇਖਣਾ। ਮੁੱਖ ਮੰਤਰੀ ਜਮਾਂ ਨਾ ਕਿਸੇ ਜ਼ਿਲ੍ਹੇ 'ਚ ਆਉਣ, ਜਮਾਂ ਨਾ ਆਪਦਾ ਪਜਾਮਾ ਗਿੱਲਾ ਕਰਨ। ਮੁੱਖ ਮੰਤਰੀ ਆਪਦੇ ਅਫਸਰਾਂ ਨੂੰ ਲੈ ਕੇ ਇੱਕ ਜਗ੍ਹਾ ਕੋਈ ਬਣਾਉਣ ਜਿੱਥੇ ਪੂਰੇ ਜ਼ਿਲ੍ਹਿਆਂ 'ਤੇ ਉਹ ਅਲਰਟ ਤੇ ਨਿਗਾਹ ਰੱਖੀ ਜਾਵੇ, ਸਮੇਂ-ਸਮੇਂ ਤੇ ਉਹ ਡੀਸੀਆਂ ਨਾਲ ਗੱਲ ਕਰਨ ਕਿ ਕਿੱਥੇ ਕੀ ਚੀਜ਼ ਦੀ ਕਮੀ ਹੈ, ਕਿੱਥੇ ਕੀ ਚੀਜ਼ ਦੀ ਕੀ ਕਮੀ ਮੈਂ ਭੇਜਦਾ, ਕਿੰਨੀਆਂ ਜੇਸੀਬੀਆਂ ਭੇਜਤੀਆਂ ਬੰਨ੍ਹ ਬੰਨ੍ਹਣ ਵਾਸਤੇ, ਕਿੰਨਾ ਪ੍ਰਬੰਧ ਮਿੱਟੀ ਦਾ ਪ੍ਰਬੰਧ ਕਰਤਾ ਬੰਨ੍ਹ ਬੰਨ੍ਹਣ ਵਾਸਤੇ, ਕਿੱਥੋਂ ਪੱਥਰ ਆ ਗਿਆ ਪ੍ਰਬੰਧ ਬੰਨ੍ਹਣ ਵਾਸਤੇ। ਜਦੋਂ ਤੁਸੀਂ ਪ੍ਰਬੰਧ ਹੀ ਕੋਈ ਨਹੀਂ ਕਰਨਾ, ਸਿਰਫ ਇੱਕ ਬੁੱਤਾ ਪੂਰਾ ਕਰ ਰਹੇ ਹੋ। ਆਮ ਆਦਮੀ ਪਾਰਟੀ ਦੇ ਪੇਜ ਦੇ ਤੁਸੀਂ ਪੰਜਾਬ ਤੇ ਪੋਸਟਾਂ ਦੇਖਿਓ, ਆਮ ਆਦਮੀ ਪਾਰਟੀ ਦੀ ਟੀਮ ਵੰਡ ਰਹੀ ਹੈ ਲੰਗਰ। ਯਾਰ ਲੰਗਰ ਤਾਂ ਅਸੀਂ ਆਪੇ ਹੀ ਵੰਡੀ ਜਾਂਦੇ ਹਾਂ, ਲੰਗਰ ਵੰਡਣ ਨੂੰ ਤਾਂ ਸਾਡੇ ਕੋਲੇ SGPC ਹੈਗੀ ਹੈ, ਖਾਲਸਾ ਏਡ ਹੈਗੀ ਹੈ, ਸਾਡੇ ਕੋਲੇ ਅਨੇਕਾਂ ਹੀ ਸੰਸਥਾਵਾਂ ਹੈ।
ਲੰਗਰ ਤਾਂ ਵੈਸੇ ਹੀ ਉਹਨਾਂ ਲੋਕਾਂ ਦਾ ਕਹਿਣਾ ਕਿ ਸਾਡੇ ਕੋਲੇ ਬਹੁਤ ਹੋ ਗਿਆ ਵੀ ਹੁਣ ਨਾ ਵੰਡੋ, ਬੰਦ ਕਰ ਦਿਓ।
ਬਿਲਕੁਲ, ਲੰਗਰ ਤਾਂ ਉੱਥੇ ਸਾਡੇ ਪੰਜਾਬ ਦੇ ਵਿੱਚ ਲੰਗਰ ਵੱਲੋਂ ਕੋਈ ਭੁੱਖਾ ਨਹੀਂ ਰਹਿੰਦਾ, ਇਹ ਭੁਲੇਖੇ ਕੱਢ ਦਿਓ। ਪੰਜਾਬ 'ਚ ਤਾਂ ਹੁਣ ਤੁਸੀਂ ਪ੍ਰਬੰਧ ਕਰਕੇ ਦੇਣੇ ਆ, ਲੋਕਾਂ ਨੇ ਅੱਗੇ ਫਸਲ ਬੀਜਣੀ ਹੈ, ਲੋਕਾਂ ਦੇ ਰੇਤਾ ਚੜ੍ਹ ਗਿਆ, ਲੋਕਾਂ ਨੂੰ ਇਹ ਵੀ ਡਰ ਹੈ ਕਿ ਜਿਹੜਾ ਰੇਤਾ ਚੜ੍ਹ ਗਿਆ ਇਹ ਵੀ ਇਹ ਲੁੱਟਣ ਆ ਜਾਣਗੇ, ਸਾਨੂੰ ਇਹ ਵੀ ਚੱਕਣ ਨਹੀਂ ਦੇਣਾ ਇਹਨਾਂ ਨੇ। ਇਹ ਰੇਤਾ ਚੜ੍ਹ ਗਿਆ ਉਹਨੂੰ ਲਾਹੁਣਾ ਪੈਣਾ, ਲੋਕਾਂ ਦੇ ਮੋਟਰਾਂ ਖਰਾਬ ਹੋ ਗਈਆਂ ਉਹ ਠੀਕ ਕਰਨੀਆਂ ਪੈਣੀਆਂ, ਲੋਕਾਂ ਦੇ ਘਰਾਂ 'ਚ ਪਾਣੀ ਫਿਰ ਗਿਆ ਘਰ ਖਰਾਬ ਹੋ ਗਏ, ਲੋਕਾਂ ਦੇ ਪਸ਼ੂ ਮਰ ਗਏ। ਪ੍ਰਬੰਧ ਤਾਂ ਤੁਸੀਂ ਇਹਦਾ ਅੱਗੇ ਕਰਨਾ, ਉਹਦੇ ਬਾਰੇ ਤੁਹਾਡਾ ਕੋਈ ਧਿਆਨ ਨਹੀਂ, ਉਹਦੇ ਬਾਰੇ ਕੋਈ ਤੁਹਾਡਾ ਖਿਆਲ ਨਹੀਂ। ਬੱਕਰੀਆਂ ਮੁਰਗੀਆਂ ਦੀ ਤੁਸੀਂ ਗੱਲ ਕਰ ਜਾਂਦੇ ਹੋ, ਜਦੋਂ ਕੋਈ ਸਵਾਲ ਕਰ ਲੈਂਦਾ ਫਿਰ ਤੁਸੀਂ ਕਹਿ ਦਿੰਦੇ ਹੋ PTC ਤੋਂ ਹੈ। ਮਤਲਬ ਕੁੱਲ ਮਿਲਾ ਕੇ ਤੁਸੀਂ ਸਾਰੇ ਪਾਸਿਓਂ ਫੇਲ ਹੋ ਚੁੱਕੇ ਆ। ਬੇਸ਼ੱਕ ਕੋਈ ਕਵੇ ਜੀ ਇਹ ਸਮੱਸਿਆ ਦੇ ਟਾਈਮ ਜੀ ਆਪਾਂ ਨੂੰ ਨਿੰਦਣਾ ਨਹੀਂ ਚਾਹੀਦਾ, ਨਿੰਦਣਾ ਪੈਣਾ ਹੈ, ਸਰਕਾਰ ਨੂੰ ਸਵਾਲ ਕਰਨੇ ਹੀ ਪੈਣੇ ਆ, ਵਾਰ-ਵਾਰ ਕਰਨੇ ਪੈਣੇ ਆ। ਸਰਕਾਰ ਦੀਆਂ ਨਲਾਇਕੀਆਂ ਕਰਕੇ ਸਭ ਕੁਝ ਵਾਪਰ ਰਿਹਾ ਤੇ ਅੱਜ ਵੀ ਸਰਕਾਰ ਉਸੇ ਨਲਾਇਕੀ ਤੇ ਖੜੀ ਹੈ। ਸਰਕਾਰ ਦਾ ਤੁਸੀਂ ਇੱਕ ਵੀ ਐਲਾਨ ਲੋਕ ਹਿੱਤ 'ਚ ਦਿਖਾ ਦਿਓ। ਸਰਕਾਰ ਇੱਕ ਸਮਾਜ ਸੇਵੀ ਸੰਸਥਾ ਦੇ ਤੌਰ ਤੇ ਵਿਚਰ ਰਹੀ ਹੈ, ਜਿਹੜੀ ਕਿ ਸਰਕਾਰ ਨੂੰ ਨਹੀਂ ਵਿਚਰਨਾ ਚਾਹੀਦਾ, ਸਰਕਾਰ ਨੂੰ ਸਰਕਾਰ ਵਾਂਗ ਬਿਹੇਵ ਕਰਨਾ ਚਾਹੀਦਾ। ਫਿਰ ਉਦੋਂ ਅੱਗੇ ਆ ਜਾਓ, ਜਦੋਂ ਕੋਈ ਸਵਾਲ ਉਠਾਉਂਦਾ ਹੈ, ਇਹਨਾਂ ਦੀ MLA ਜਿਹੜੇ ਪਠਾਨ ਮਾਜਰਾ ਸਾਹਿਬ, ਉਹਨਾਂ ਨੇ ਸਵਾਲ ਉਠਾਇਆ, ਚੱਕ ਕੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਉਹ ਚਲੋ ਨੰਗੇ ਧੜ ਹੋ ਗਏ ਹੈ, ਉਹਨਾਂ ਦੇ ਨਾਲ ਕੁਛ ਵਖਰੇਵੇਂ ਕਿਸੇ ਦੇ ਹੋਣ, ਕੁਛ ਹੋਵੇ, ਉਹਨਾਂ ਦਾ ਪਿੱਛੇ ਕਿਰਦਾਰ ਕੀ ਰਿਹਾ, ਮਾਈਨਿੰਗ ਕੀਤੀ ਹੈ ਨਹੀਂ ਕੀਤੀ ਹੈ, ਜੋ ਕੀਤਾ ਉਹ ਵੱਖਰੀ ਗੱਲ ਹੈ। ਅੱਜ ਉਹ ਬੰਦਾ ਕਿਹੜੇ ਸਟੈਂਡ ਤੇ? ਅੱਜ ਉਹਨੇ ਸਿੱਧਾ ਕਹਿਤਾ ਕਿ ਸਾਡੇ ਤੋਂ ਦਿੱਲੀ ਵਾਲਿਆਂ ਮਗਰ ਲੱਗ ਕੇ ਲੋਕਾਂ ਤੋਂ ਛਿੱਤਰ ਨਹੀਂ ਖਾਦੇ ਜਾਣੇ, ਸਾਨੂੰ ਇੱਕ ਫੈਸਲਾ ਕਰਨਾ ਪੈਣਾ ਹੈ, ਮੁੱਖ ਮੰਤਰੀ ਨੂੰ ਦਿੱਲੀ ਵਾਲਿਆਂ ਦੀ ਝੇਪ ਚੱਕਣੀ ਪੈਣੀ ਹੈ ਤੇ ਪੰਜਾਬ ਦੇ ਨਾਲ ਖੜਨਾ ਪੈਣਾ ਹੈ। ਕੱਲ੍ਹ ਨੂੰ ਵੋਟਾਂ ਲੈਣ ਅਸੀਂ ਲੋਕਾਂ 'ਚ ਜਾਣਾ, ਚੱਕ ਕੇ ਦਿੱਲੀ ਵਾਲਿਆਂ ਨੇ ਜਿੰਨੇ ਉਹਦੇ SHO ਸੀ ਸਾਰੇ ਬਦਲਤੇ, ਜਿਹੜੀ ਉਹਦੀ ਸਿਕਿਉਰਿਟੀ ਸੀ ਵਾਪਸ ਲੈ ਲਈ। ਕਿਉਂ ਇਹ ਦਿੱਲੀ ਵਾਲਿਆਂ ਨੇ ਸਿਕਿਉਰਿਟੀ ਦਿੱਤੀ? MLA Punjab ਦੇ ਲੋਕਾਂ ਨੇ ਚੁਣਿਆ, MLA Punjab ਦਾ, ਜੇ ਉਹ ਪੰਜਾਬ ਦੀ ਖਾਤਰ ਮਾੜਾ ਮੋਟਾ ਬੋਲਦਾ, ਉਹ ਚੱਕ ਕੇ ਸਿਕਿਉਰਿਟੀ ਵਾਪਸ ਲੈ ਲਈ, ਉਹਦੇ ਤੇ ਚੱਕ ਕੇ ਕਾਰਵਾਈਆਂ ਦੀ ਸ਼ੁਰੂਆਤ, ਕੱਲ੍ਹ ਉਹ ਤੇ ਕੋਈ ਵਿਜੀਲੈਂਸ ਦਾ ਪਰਚਾ ਪਾ ਦੇਣਗੇ। ਮਤਲਬ ਕੁੱਲ ਮਿਲਾ ਕੇ ਬਲੈਕਮੇਲਿੰਗ ਤੇ ਉਤਰੇ ਵੇ ਆ। ਜਿਹੜਾ ਤੰਤਰ ਆ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ। ਪੰਜਾਬ ਦੇ ਵਿੱਚ ਕਿਤੇ ਵੀ ਤੁਸੀਂ ਸਰਕਾਰੀ ਪ੍ਰਬੰਧ ਨਹੀਂ ਦੇਖ ਸਕਦੇ। ਜੇ ਕੋਈ ਕਿਸ਼ਤੀਆਂ ਲੈ ਕੇ ਇੱਧਰ ਕਿਸ਼ਤੀਆਂ 'ਚ ਬਹਿ ਕੇ ਤਾਂ ਇਹਨਾਂ ਦੇ ਮੰਤਰੀ ਕਰਦੇ ਆ ਗੋਆ ਦੀਆਂ ਗੱਲਾਂ ਕਿ ਜਦੋਂ ਮੈਂ ਉੱਥੇ ਟੂਰ ਤੇ ਗਿਆ ਸੀ, ਉੱਥੇ ਫਿਰ ਆਏ ਸੀਗੇ, ਅਸੀਂ ਬੋਟਿੰਗ ਕੀਤੀ। ਆਹ ਤਾਂ ਸ਼ਰਮ ਨਾਲ ਤਾਂ ਇਹਨਾਂ ਦੇ ਮੰਤਰੀਆਂ ਨੂੰ ਮਰ ਜਾਣਾ ਚਾਹੀਦਾ। ਲੋਕ ਹੜ੍ਹ 'ਚ ਡੁੱਬੇ ਜਾਂਦੇ ਆ, ਇਹਨਾਂ ਨੂੰ ਹੜ੍ਹ ਬੀਚਾਂ ਹੜ੍ਹ ਬੀਚਾਂ ਵਾਂਗੂ ਯਾਦ ਆਉਂਦੇ ਆ, ਜਿਵੇਂ ਬੀਚ ਹੁੰਦੀ ਹੈ ਨਾ, ਉਹ ਇਹਨਾਂ ਨੂੰ ਹੜ੍ਹ ਯਾਦ ਆਉਂਦੇ ਆ। ਇਹ ਇਸ ਤਰੀਕੇ ਤੇ ਇਹਨਾਂ ਦੀ ਮਾਨਸਿਕਤਾ ਬਣੀ ਪਈ ਹੈ। ਸੋ ਕੁੱਲ ਮਿਲਾ ਕੇ 100 ਹੱਥ ਰੱਸਾ ਸਿਰੇ ਤੇ ਗੰਢ ਇਹ ਹੈ ਕਿ ਸਰਕਾਰ ਨੇ ਨਾ ਤਾਂ ਪਹਿਲਾਂ ਕੋਈ ਪ੍ਰਬੰਧ ਕੀਤੇ, ਠੀਕ ਹੈ, ਉਵੇਂ ਅੱਜ ਤੁਸੀਂ ਚਲੇ ਜਾਓ, ਕੋਈ ਪੰਜਾਬ ਦੀ ਡਰੇਨ 'ਚ ਚਲੇ ਜਾਓ, ਸਾਰਿਆਂ ਦੇ ਵਿੱਚ ਜਿਹਨੂੰ ਅਸੀਂ ਕਹਿ ਦਿੰਦੇ ਹੈਗੇ ਕੇਲੀ ਖੜੀ ਹੈ, ਜਿਹਨੂੰ ਬੂਟੀ ਕਹਿ ਲਓ, ਕੇਲੀ ਕਹਿ ਲਓ। ਉਸ ਤੋਂ ਅੱਗੇ ਤੁਸੀਂ ਕਿਸੇ ਦਰਿਆ ਦੇ ਵਿੱਚ ਚਲੇ ਜਾਓ, ਸਿਲਟਿੰਗ ਜਿਹੜੀ ਆ ਉਹ ਕੱਢੀ ਨਹੀਂ ਗਈ। ਅੰਦਰ ਦਰਿਆਵਾਂ 'ਚ ਅੱਗੇ ਲੋਕ ਮਿੱਟੀ ਕੱਢ ਲੈਂਦੇ, ਲੋਕ ਅੱਗੇ ਰੇਤਾ ਕੱਢ ਲੈਂਦੇ, ਉਹ ਦਰਿਆ ਵਿਹਲੇ ਹੋ ਜਾਂਦੇ, ਉਹ ਨਹੀਂ ਕਿਸੇ ਪਾਸਿਓਂ ਕੀਤੀ। ਇਕੱਲੇ ਚੀਫ ਸੈਕਟਰੀ ਤੇ ਗੱਲ ਜਿਹੜੇ ਆ ਪ੍ਰਿੰਸੀਪਲ ਸੈਕਟਰੀ ਜਿਹੜੇ ਕ੍ਰਿਸ਼ਨ ਕੁਮਾਰ ਹੈ, ਉਹਨਾਂ ਦਾ ਬਹੁਤ ਬਦਨਾਮ ਹੈ। ਮੈਂ ਨਹੀਂ ਕਹਿੰਦਾ ਕਿ ਉਹ ਬਹੁਤ ਵਧੀਆ, ਉਹ ਐਜੂਕੇਸ਼ਨ ਵਿਭਾਗ ਸੀ ਉਦੋਂ, ਉਹਨਾਂ ਤੋਂ ਅਧਿਆਪਕ ਬਹੁਤ ਔਖੇ ਸੀ। ਸਿੰਚਾਈ ਵਿਭਾਗ 'ਚ ਸਿੰਚਾਈ ਪਟਵਾਰੀਆਂ ਨੇ ਵੀ ਗੱਲ ਦੱਸੀ ਸੀ ਵੀ ਕਿਸ ਤਰੀਕੇ ਦੇ ਹਾਲਾਤ ਹੈ। ਪਰ ਮੈਂ ਇਹ ਕਹਿਣਾ ਕਿ ਇਕੱਲਾ ਉਹਨਾਂ ਤੇ ਤੋੜਾ ਝਾੜਨਾ ਸਾਰੀ ਗੱਲ ਦਾ, ਉਹ ਵੀ ਸਹੀ ਨਹੀਂ ਹੈ। ਉਹ ਪ੍ਰਿੰਸੀਪਲ ਸੈਕਟਰੀ ਲਾਇਆ ਕਿਹਨੇ ਹੈ? ਸਰਕਾਰ ਨੇ ਲਾਇਆ ਨਾ। ਚੱਕ ਕੇ ਪਰਾਂ ਮਾਰੋ ਜੇ ਕਿ ਨਹੀਂ ਕੰਮ ਕਰਦੇ। ਹੋਰ ਬਥੇਰੇ ਅਫਸਰ ਬੈਠੇ ਆ, ਬਥੇਰੇ ਕਾਬਲ ਅਫਸਰ ਬੈਠੇ ਆ, ਪਰ ਸਾਰੀ ਗੱਲ ਦਾ ਤੋੜਾ ਇੱਕ ਬੰਦੇ ਤੇ ਹੁਣ ਝਾੜਿਆ ਜਾ ਰਿਹਾ। ਅਸਲ ਦੇ ਵਿੱਚ ਇਹ ਪੂਰੀ ਸਰਕਾਰ ਨੇ ਗੌਰ ਹੀ ਨਹੀਂ ਕੀਤੀ, ਅਨਾੜੀਆਂ ਵਾਂਗੂ ਪੰਜਾਬ ਨੂੰ ਲਿਆ। ਹੁਣ ਜਦੋਂ ਪੰਜਾਬ ਸਾਰਾ ਡੁੱਬ ਗਿਆ, ਪੰਜਾਬ ਤਬਾਹ ਹੋ ਗਿਆ, ਹੁਣ ਕਦੇ ਕਿੱਧਰ ਨੂੰ ਭੱਜਦੇ ਆ, ਕਦੇ ਕਿੱਧਰ ਨੂੰ ਭੱਜਦੇ ਆ। ਤੇ ਜਿਸ ਤਰੀਕੇ ਦੇ ਨਾਲ ਪਹਿਲਾਂ ਦੀਆਂ ਕਾਰਵਾਈਆਂ ਸੀ, ਹੁਣ ਉਦੋਂ ਘਟ ਹੀ ਹੋ ਰਹੀਆਂ। ਅੱਜ ਵੀ ਜਦੋਂ ਤੁਹਾਨੂੰ ਨਹੀਂ ਪਹਿਲਾਂ ਪਤਾ ਲੱਗਿਆ, ਅੱਜ ਜਦੋਂ ਹੁਣ ਸੰਭਲਣ ਦਾ ਮੌਕਾ, ਹੁਣ ਵੀ ਨਹੀਂ ਸੰਭਲਿਆ ਜਾ ਰਿਹਾ। ਹੁਣ ਵੀ ਪੰਜਾਬ ਰੱਬ ਆਸਰੇ ਛੱਡਿਆ ਹੋਇਆ, ਲੋਕ ਲੋਕਾਂ ਦੀ ਮਦਦ ਕਰੀ ਜਾਂਦੇ ਆ, ਸਰਕਾਰ ਦੇ ਹੱਥ ਖੜੇ ਆ। ਸਰਕਾਰ ਕਿਤੇ ਵੀ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਅਸੀਂ ਨਹੀਂ ਕਹਿੰਦੇ, ਸਰਕਾਰ ਆਪਦੇ ਬੰਦੇ ਭੇਜ ਕੇ ਪਿੰਡਾਂ 'ਚ ਪਤਾ ਕਰ ਲੇ। ਕੋਈ ਇੱਕ ਬੰਦਾ ਵੀ ਕਹਦੇ ਕਿ ਸਾਨੂੰ ਸਰਕਾਰ ਦਾ ਕੋਈ ਪ੍ਰਬੰਧ ਮਿਲਿਆ, ਅਸੀਂ ਦੇਣਦਾਰ ਹੋਵਾਂਗੇ। ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ, ਕਿਸ਼ਤੀਆਂ ਸਰਕਾਰ ਤੋਂ ਪੂਰੀਆਂ ਨਹੀਂ ਹੋਈਆਂ, ਘਰਾਂ ਤੱਕ ਸਰਕਾਰ ਤੋਂ ਪਹੁੰਚ ਨਹੀਂ ਹੋਈ, ਲੋਕਾਂ ਨੂੰ ਸਰਕਾਰ ਨੇ ਨਹੀਂ ਕੱਢਿਆ। ਫੌਜ ਬੜੀ ਲੇਟ ਆਈ ਹੈ, ਜਦੋਂ ਨੂੰ ਫੌਜ ਆਈ ਹੈ ਉਦੋਂ ਤਾਂ ਲੋਕ ਵੈਸੇ ਹੀ ਬਹੁਤ ਬੁਰਾ ਹਾਲ ਹੋ ਚੁੱਕਿਆ ਸੀ। ਸੋ ਸਾਰੀਆਂ ਗੱਲਾਂ ਦੇ ਵਿੱਚ ਸਰਕਾਰ ਇਹਨਾਂ ਮੌਕਿਆਂ ਉੱਤੇ ਫੇਲ ਹੈ। ਉਸ ਤੋਂ ਅੱਗੇ ਦੀ ਗੱਲ, ਪੰਜਾਬ ਹੜ੍ਹ 'ਚ ਮਰ ਰਿਹਾ ਤੇ ਸਰਕਾਰ ਕਿੱਥੇ ਹੈ? ਸਰਕਾਰ ਸ਼ਾਮਲਾਟ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਨੂੰ ਫਿਰਦੀ ਹੈ, ਉਹਨਾਂ ਨੂੰ ਵੇਚਣ ਨੂੰ ਫਿਰਦੀ ਹੈ। ਜਿਹੜੇ ਜੈਨ ਨੇ, ਸਤਿੰਦਰ ਜੈਨ ਨੇ, ਸਤਿੰਦਰ ਜੈਨ ਕਹਿੰਦੇ ਕਿ ਅਫਸਰਾਂ ਨੂੰ ਕਹਿੰਦੇ ਕਿ ਚਲੋ ਲੈਂਡ ਪੂਲਿੰਗ 'ਚ ਆਪਾਂ ਨੂੰ ਲੋਕਾਂ ਨੇ ਤਾਂ ਜ਼ਮੀਨ ਦਿੱਤੀ ਨਹੀਂ, ਆਪਾਂ ਸਰਕਾਰੀ ਤਾਂ ਵੇਚ ਸਕਦੇ ਹਾਂ। ਸਾਰੇ BDPO ਨੂੰ ਆਰਡਰ ਕਰਤੇ ਉਧਰਲੇ ਏਰੀਆ ਦਿਆਂ ਨੂੰ ਕਿ ਲਿਆਓ ਜ਼ਮੀਨ ਦੇ ਰਿਕਾਰਡ ਲਿਆਓ। ਤੇ ਕਿਹਾ ਕੀ ਜਾ ਰਿਹਾ, ਜ਼ਮੀਨ ਕਿਉਂ ਵੇਚਣੀ ਆਪਾਂ? ਕਿ ਇਹ ਤੇ ਕਬਜ਼ਾ ਹੋਣਾ ਆਸਾਨ ਹੈ, ਕਬਜ਼ਾ ਹੋ ਸਕਦਾ, ਆਪਾਂ ਨੂੰ ਵੇਚ ਦਈਏ। ਜੇ ਸਰਕਾਰੀ ਜ਼ਮੀਨ ਤੇ ਕਬਜ਼ਾ ਹੋ ਸਕਦਾ, ਜਿਹੜਾ ਪ੍ਰਾਈਵੇਟ ਬੰਦਾ ਉਹਦੀ ਜ਼ਮੀਨ ਤੋਂ ਕਬਜ਼ਾ ਸਰਕਾਰ ਕਿਵੇਂ ਛੁਡਾ ਦੂਗੀ? ਇੱਕ ਇਹ ਬਹਾਨਾ ਬਣਾ ਕੇ ਟੌਪ ਦੀ ਜ਼ਮੀਨ ਜਿਹੜੀਆਂ ਚੰਗੀਆਂ ਕਲੋਨੀਆਂ ਨਾਲ ਲੱਗਦੀ, ਉਹ 'ਚ ਲਿਖਿਆ ਹੋਇਆ ਕਿ ਟੌਪ ਦੀਆਂ ਕਲੋਨੀਆਂ ਨਾਲ ਲੱਗਦੀ ਹੈ, ਚੰਗੀਆਂ ਸੜਕਾਂ ਨਾਲ ਲੱਗਦੀ ਹੈ, ਉਹ ਜ਼ਮੀਨ ਵੇਚ ਦਿਓ। ਕੁੱਲ ਮਿਲਾ ਕੇ ਇਹ ਪੈਸਾ ਵੇਚ ਕੇ ਦਿੱਲੀ ਨੂੰ ਭੱਜਣ ਦੀਆਂ ਤਿਆਰੀਆਂ ਉਹਨਾਂ ਦੀਆਂ। ਸੋ ਇਹ 'ਤੇ ਵੀ ਗੌਰ ਕਰਨ ਦੀ ਲੋੜ ਹੈ। ਹੜ੍ਹਾਂ ਦੇ ਬਹਾਨੇ ਪੰਜਾਬ ਦੀਆਂ ਜ਼ਮੀਨਾਂ, ਜਿਹੜੀਆਂ ਪਿੰਡਾਂ ਦੀਆਂ ਸ਼ਾਮਲਾਟਾਂ, ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ, ਜਿਨ੍ਹਾਂ ਤੋਂ ਪਿੰਡ ਨੂੰ ਆਮਦਨ ਹੁੰਦੀ ਹੈ, ਪਿੰਡ ਜਿਨ੍ਹਾਂ ਦੇ ਆਮਦਨ ਦੇ ਵਸੀਲੇ ਬਣਦੇ ਆ, ਪਿੰਡ ਨੇ ਆਪਦਾ ਕੋਈ ਬਿੱਲ ਭਰਨਾ, ਪਿੰਡ ਨੇ ਅਖਬਾਰਾਂ ਦਾ ਖਰਚਾ ਦੇਣਾ, ਕੁਝ ਵੀ ਖਰਚੇ ਨਿੱਕੇ ਮੋਟੇ ਕਰਨੇ ਆ, ਉਹ ਇਹਨਾਂ ਜ਼ਮੀਨਾਂ ਦੇ ਸਿਰ ਤੋਂ ਹੁੰਦੇ ਆ। ਉਹਨਾਂ 'ਤੇ ਵੀ ਸਰਕਾਰ ਜਿਹੜਾ ਉਹ ਡਾਕਾ ਮਾਰਨ ਜਾ ਰਹੀ ਹੈ।